ਦੱਲੇਵਾਲ ਜੋ ਮਰਮੀ ਵਿਰੁੱਧ ਬੈਠੇ ਹੋਏ ਹਨ ਕਿਸਾਨੀ ਅੰਦੋਲਨ ਲਗਾਤਾਰ جاری ਹੈ ਇਸ ਤਰ੍ਹਾਂ ਜੋ ਹਰਿਆਣਾ ਸਰਕਾਰ ਜਾਂ ਹਰਿਆਣਾ ਪੁਲਿਸ ਨੂੰ ਐਂਟਰੀ ਨਹੀਂ ਹੋ ਰਹੀ ਇਸ ਤੇ ਕੀ ਕਹਿੰਦਾ ਹੈ ਦੱਲੇਵਾਲ ਜੀ ਇੱਕ ਜਨਾਇਕ ਦੀ ਤਰ੍ਹਾਂ ਉੱਭਰ ਕੇ ਆਇਆ ਹੈ ਤੇ ਉਹਨਾਂ ਨੇ ਕਿਸਾਨੀ ਵਾਸਤੇ ਨਹੀਂ ਪੂਰੇ ਪੰਜਾਬ ਵਾਸਤੇ ਲੋਕਾਂ ਵਾਸਤੇ ਉਹ ਲੜ ਰਹੇ ਹੈ ਉਹਨਾਂ ਦੀ ਜਿਹੜੀ ਉਹ ਹੜਤਾਲ ਹੈ ਅੱਜ 21ਵੇਂ ਦਿਨ ਸ਼ਾਮਲ ਹੋ ਗਈ ਹੈ ਲੇਕਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਕ ਰਹੀ ਇਹ ਕੋਈ ਪਰਵਾਹ ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ ਹੈ ਨਹੀਂ ਤਾਂ ਕਿਹੜੀ ਗੱਲ ਹੈ ਕਿ ਉਹਨਾਂ ਨੇ ਕਹਿੰਦਾ ਅਸੀਂ 100 ਬੰਦੇ ਆ ਜਾਾਂਗੇ ਸਾਡਾ 100 ਬੰਦਿਆਂ ਦਾ ਇੱਕ ਮੈਮੋਰੰਡਮ ਲੈ ਲਓ ਅਸੀਂ ਜਥੇ ਨਾਲ ਵੀ ਨਹੀਂ ਆਉਂਦੇ ਵੱਡੇ ਦੇ ਨਾਲ ਕਾਫਲੇ ਦੇ ਨਾਲ ਨਹੀਂ ਆਉਂਦੇ ਉਹ ਵੀ allow ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨ ਲਈ ਪੰਜਾਬ ਦਾ ਮਾਹੌਲ ਕਰਨ ਖਰਾਬ ਕਰਨ ਲਈ ਬੀਜਪੀ ਵੱਲੋਂ ਇਹ ਇਹ ਹੱਥ ਕੰਡੇ ਅਪਣਾਏ ਜਾ ਰਹੇ ਸਰ ਅੱਜ ਪੰਜਾਬ ਕੋਲ ਛੋਟੇ ਸਭੀ ਜਗ੍ਹਾ ਜੋ ਟ੍ਰੈਕਟਰ ਮਾਰਚ ਨਿਕਲ ਅਗੇ ਕਿਸਾਨਾਂ ਦੀ ਤਰਫੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ ਤੁਸੀਂ ਨਿਕਲ ਕੇ ਸੁਣੋ ਕੇਂਦਰ ਸਰਕਾਰੇ ਚਾਹੁੰਦੀ ਹੈ ਕਿ ਜੀ ਕਿਸਾਨ ਦੁਖੀ ਹੋ ਕੇ ਸੜਕਾਂ ਤੇ ਆਉਣ ਤੇ ਲੋਕ ਉਹਨਾਂ ਤੋਂ ਤੰਗ ਹੋਣ ਇਹ ਕਿਸਾਨ ਵਰਸਸ ਆਦਰਸ ਇੱਕ ਲੜਾਈ ਬਣਾਉਣਾ ਚਾਹੁੰਦੇ ਇੱਥੇ ਪੰਜਾਬ ਦੇ ਵਿੱਚ ਜਿੱਦੇ ਚੋ ਕਾਮਯਾਬ ਨਹੀਂ ਹੋਣਗੇ ਸੇ ਚਲੀ ਜਾਵੇ ਇਸ ਲਈ ਕਿਰਪਾ ਕਰਕੇ ਤੁਸੀਂ ਆਪਣਾ ਇਹ ਜਿਹੜਾ ਵਰਤ ਹੈ ਤੋੜ ਕੇ ਸੰਘਰਸ਼ ਨੂੰ ਅੱਗੇ ਵਧਾਓ ਅਸੀਂ ਤੁਹਾਡੇ ਨਾਲ ਆ ਕੇ ਤੁਹਾਡੇ ਨਾਲ ਸੰਘਰਸ਼ ਦੇ ਵਿੱਚ ਖੜੇ ਆ ਤੇ ਅੱਗੇ ਵਧਾਵਾ ਲੇਕਿਨ ਕਿਉਂਕਿ ਪੁਲਿਸ ਵੱਲੋਂ ਜਿਹੜਾ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਕੋਈ ਜ਼ਾਮਿਨ ਨਹੀਂ ਦਿੱਤਾ ਜਾ ਰਿਹਾ ਆសុ ਗੁਰੂ ਤੇ ਕੈਲੇ ਛੱਡੇ ਜਾਂਦੇ ਆ ਪਹਿਲਾਂ ਫੁੱਲਾ ਦੀ ਵਰਕਾ ਇਹ ਤੇ ਆਸ ਗੁਰੂ ਦੇ ਕਿਵੇਂ ਦੇਖੀ ਇਹ ਜਾਣ ਬੁੱਝ ਕੇ ਬੀਜੇਪੀ ਦੀ ਸਰਕਾਰ ਆਮ ਆਦਮੀ ਦੀ ਸਰਕਾਰ ਇਕੱਠੀਆਂ ਮਿਲ ਕੇ ਕਿਸਾਨਾਂ ਨੂੰ ਜਾਣ ਬੁੱਝ ਕੇ ਹੈਰਾਨ ਕਰ ਰਹੀਆਂ ਉਹਨਾਂ ਤੇ ਜਾਣ ਬੁੱਝ ਕੇ ਗੋਲੇ ਚਲਾ ਰਹੇ ਆ ਤਾਂ ਕਿ ਉਹ ਰਸਤਿਆਂ ਤੇ ਆ ਕੇ ਬੈਠਣ ਤੇ ਕਿਸਾਨ ਵਰਸਸ ਅਦਰਸ ਬਣਾ ਕੇ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਿਹੜਾ ਕਿ ਅਸੀਂ ਨਹੀਂ ਹੋਣਾ ਚਾਹੀਦਾ